ਜੇ ਕਹਿੰਦੇ ਨੇ ਕਿ ਪੰਜਾਬੀ ਅਲਫਾਜ਼ ਦੇ ਵਿੱਚ ਕਿ ਉਹ ਚੁੱਪੀ ਛਾ ਗਈ ਹੈ, ਖਾਮੋਸ਼ੀ ਛਾ ਗਈ ਹੈ, ਉਹ ਛਾਇਆ ਹੋਇਆ ਆਲਮ ਬਹੁਤ ਹੀ ਕੈੜੇ ਹੱਥਾਂ ਦੇ ਵਿੱਚ ਸਰਕਾਰ ਨੂੰ ਲੈਂਦੀ ਪਈ ਸੀ
ਜੀ। ਜਿਹੜਾ ਬਿਆਸ ਦਰਿਆ ਦੇ ਵਿੱਚ ਦੋ ਸੱਕੇ ਭਰਾਵਾਂ ਦੇ ਵੱਲੋਂ ਛਾਲ ਮਾਰੀ ਗਈ ਹੈ।
ਕਿ ਉਹਨਾਂ ਦੇ ਵੱਲੋਂ ਦੋਵੇਂ ਸਕੇ ਭਰਾਵਾਂ ਨੂੰ ਬੇਇੱਜ਼ਤ ਕੀਤਾ ਗਿਆ, ਕੁੱਟਮਾਰ ਕੀਤੀ ਗਈ। ਅਫਸਰੀ ਮਿਲੀ ਹੋਈ ਹੈ, ਜਿਹੜੀ ਸਰਕਾਰੀ ਡਿਊਟੀਆਂ ਮਿਲੀਆਂ ਹੋਈਆਂ, ਉਹਨਾਂ ਤੇ ਕੀ ਕਾਰਵਾਈ ਕਰਦੀ ਹੈ ਸਰਕਾਰ?
ਬਿਲਕੁਲ। ਪਹਿਲਾਂ ਪਟਵਾਰੀਆਂ ਦੇ ਵੱਲੋਂ ਇੱਕ ਹੜਤਾਲ ਕੀਤੀ ਗਈ ਸੀ, ਕਲਮ ਛੋੜ ਹੜਤਾਲ।
ਜੀ। ਮੁਲਾਜ਼ਮ ਜਿਹੜੇ ਸਰਕਾਰੀ ਹੈ, ਜੇਕਰ ਸਰਕਾਰ ਦੇ ਹੱਕ ਤੋਂ ਬਾਹਰ ਜਾਂਦੇ ਨੇ, ਸਰਕਾਰ ਦੀ ਐਂਟੀ ਹੁੰਦੇ ਨੇ, ਤਾਂ ਸਰਕਾਰ ਨੂੰ ਸੋਚਣਾ ਪਵੇਗਾ ਇਸ ਦੇ ਵਿੱਚ।
ਜੀ। ਬਿਲਕੁਲ। ਬਿਲਕੁਲ।
ਵੋਟ ਬੈਂਕ ਦੀ ਗੱਲ ਕਰਦੇ ਆ, ਉਹ ਸਰਕਾਰ ਦੇ ਖਿਲਾਫ ਜਾਣ ਲੱਗ ਜਾਣ ਤਾਂ ਕਿਤੇ ਨਾ ਕਿਤੇ ਇਹ ਇੱਕ ਚਿੰਤਾ ਦਾ ਵਿਸ਼ਾ ਬਣ ਜਾਂਦਾ।
ਜੀ। ਸਤਿ ਸ਼੍ਰੀ ਅਕਾਲ, ਮੈਂ ਹਾਰਤੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਚਰਚਾ ਦਾ ਵਿਸ਼ਾ। ਭਾਵੇਂ ਇੰਡੀਆ ਅਲਾਇੰਸ ਦੇਸ਼ ਭਰ ਦੇ ਵਿੱਚ ਸੁਰਖੀਆਂ ਬਣਿਆ ਹੋਇਆ ਹੈ, ਪਰ Punjab ਦੇ ਵਿੱਚ ਕੀ ਇਸ ਹੋਰ ਸਿਰੇ ਚੜੇਗਾ? ਕਿਉਂਕਿ Punjab ਦੇ ਵਿੱਚ ਇੱਕ ਪਾਸੇ Congress ਹੈ ਤਾਂ ਦੂਜੇ ਪਾਸੇ ਆਪ ਸਰਕਾਰ ਹੈ, ਪਰ ਇਹਨਾਂ ਦੇ ਵਿਚਕਾਰ ਹਮੇਸ਼ਾ ਤੋਂ ਖਿੱਚੋਤਾਣ ਚੱਲਦੀ ਆ ਰਹੀ ਹੈ। ਇੰਡੀਆ ਅਲਾਇੰਸ ਵਾਂਗੂ ਕੀ Punjab ਦੇ ਵਿੱਚ ਸਿਰੇ ਚੜੇਗਾ? ਉਸ ਦੇ ਨਾਲ ਹੀ ਅਸੀਂ ਵੱਡੀ ਖਬਰ ਤੇ ਵੀ ਗੱਲਬਾਤ ਕਰਾਂਗੇ ਦੋ ਸਕੇ ਭਰਾਵਾਂ ਦੀ, ਜਿਨ੍ਹਾਂ ਦੇ ਵੱਲੋਂ ਬਿਆਸ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਗਈ, ਉਸ ਕੇਸ ਦੇ ਵਿੱਚ ਕੀ ਨਵਾਂ ਮੋੜ ਆਇਆ, ਤੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ ਹਰਿਆਣਾ ਦੇ ਸਿੱਖ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਰਮਜੀਤ ਦੇ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਹੈ। ਸਾਡੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਨਰਿੰਦਰ ਕਲੇਰ ਜੀ। ਕਲੇਰ ਜੀ, ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਇਸ ਵੇਲੇ ਇੰਡੀਆ ਅਲਾਇੰਸ ਜੋ ਸਭ ਤੋਂ ਜ਼ਿਆਦਾ ਮੁੱਖ ਸੁਰਖੀਆਂ ਤੇ ਬਣਿਆ ਹੋਇਆ ਨਾ, ਪਰ Punjab ਦੇ ਵਿੱਚ Congress ਸਰਕਾਰ ਦੇ ਵੱਲੋਂ ਜਿਹੜੀ ਹੈ ਚੁੱਪੀ ਜੀ ਛਾਈ ਹੋਈ ਹੈ, ਨਾਮੋਸ਼ੀ ਬਣੀ ਹੋਈ ਹੈ।
ਹੂੰ ਜੀ ਜੀ ਹੂੰ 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 ਦੇਖੋ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਰਿੰਦਰ ਸਿੰਘ ਕਲੇਰ। Punjab ਦੇ ਵਿੱਚ ਇਸ ਵੇਲੇ Congress ਦੀ ਗੱਲ ਕਰਦੇ ਹਾਂ। Congress ਦੇ ਵਿੱਚ ਸਭ ਤੋਂ ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰਦੇ ਹਾਂ। ਜੇਕਰ ਉਹਨਾਂ ਦੇ ਦਿਲ ਦੀ ਗੱਲ ਮੈਂ ਕਰੂੰਗਾ ਪਰਸਨਲੀ, ਤਾਂ ਕਿਤੇ ਨਾ ਕਿਤੇ ਉਹ ਜੇ ਕਹਿੰਦੇ ਨੇ ਕਿ ਪੰਜਾਬੀ ਅਲਫਾਜ਼ ਦੇ ਵਿੱਚ ਕਿ ਉਹ ਚੁੱਪੀ ਛਾ ਗਈ ਹੈ, ਖਾਮੋਸ਼ੀ ਛਾ ਗਈ ਹੈ, ਉਹ ਛਾਇਆ ਹੋਇਆ ਆਲਮ Punjab ਦੀ Congress ਦੀ ਸਿਆਸਤ ਦੇ ਵਿੱਚ।
ਜੀ। ਬਿਲਕੁਲ। ਜੀ ਬਿਲਕੁਲ।
ਕਿਉਂ? ਕਿਉਂਕਿ ਜਦੋਂ Punjab ਦੀ Congress ਦੀ ਸਿਆਸਤ ਅੱਜ ਤੋਂ ਕੁਝ ਸਮਾਂ ਪਹਿਲਾਂ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਜਾਂ ਕੋਈ ਵੀ ਅਜਿਹਾ ਮੁੱਦਾ, ਨਸ਼ੇ ਦਾ ਮੁੱਦਾ ਹੋਵੇ ਜਾਂ ਸਿੱਧੂ ਮੂਸੇਵਾਲੇ ਸਾਹਿਬ ਦਾ ਮੁੱਦਾ ਹੋਵੇ, ਕੋਈ ਵੀ ਮੁੱਦਾ ਹੋਵੇ, ਬਹੁਤ ਹੀ ਕੈੜੇ ਹੱਥਾਂ ਦੇ ਵਿੱਚ ਸਰਕਾਰ ਨੂੰ ਲੈਂਦੀ ਪਈ ਸੀ।
ਜੀ। ਬਿਲਕੁਲ। ਜੀ।
ਪਰ ਹੁਣ ਉਹੀ Congress ਸਰਕਾਰ ਦੇਖਦੀ ਪਈ ਹੈ ਕਿ ਸੈਂਟਰ ਦੇ ਵਿੱਚ ਅਲਾਇੰਸ ਜਿਹੜਾ ਬਣਿਆ ਵਾ ਉਹ ਬਣ ਗਿਆ, ਜਿਸ ਦੇ ਵਿੱਚ ਹੁਣ ਤਾਲਮੇਲ ਕਮੇਟੀ ਜਿਹੜੀ ਬਣੀ ਸੀਗੀ ਉਸ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਚੱਡਾ ਸਾਹਿਬ ਆ ਉਹਨਾਂ ਨੂੰ ਲੈ ਲਿਆ ਗਿਆ ਏ, ਠੀਕ ਹੈ।
ਜੀ। ਬਿਲਕੁਲ।
ਜਿਸ ਤੋਂ ਬਾਅਦ ਇਹ ਚੀਜ਼ਾਂ ਕਿਤੇ ਨਾ ਰਾਘਵ ਚੱਡਾ ਜੀ ਨੂੰ ਲੈ ਲਿਆ ਗਿਆ, ਜਿਸ ਤੋਂ ਬਾਅਦ ਹੁਣ Punjab ਦੀ Congress ਦੇ ਵਿੱਚ ਨਾਮੋਸ਼ੀ, ਖਾਮੋਸ਼ੀ ਅਤੇ ਚਿੰਤਾ ਦਾ ਵਿਸ਼ਾ ਬਣ ਗਈ ਹੈ। ਕਿਉਂ? ਕਿਉਂਕਿ ਹੁਣ ਇੱਕ ਪਾਸੇ ਅਲਾਇੰਸ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਸ਼ੀਟ ਸ਼ੇਅਰਿੰਗ ਹੋਵੇਗੀ।
ਬਿਲਕੁਲ।
ਇਸ ਦੇ ਵਿੱਚ ਜੇਕਰ Punjab ਦੇ ਵਿੱਚ ਸ਼ੀਟ ਸ਼ੇਅਰਿੰਗ ਹੁੰਦੀ ਹੈ ਲੋਕ ਸਭਾ ਦੇ ਵਿੱਚ, ਤੇ ਕੀ ਇਹ ਦੋਵੇਂ ਪਾਰਟੀਆਂ ਰਲ ਕੇ ਕੰਮ ਕਰਨਗੀਆਂ? ਕਿਉਂ? ਕਿਉਂਕਿ Congress ਤੇ ਲਗਾਤਾਰ ਕੁਝ ਮੰਤਰੀ ਨੇ, ਕੁਝ ਕੈਬਨਿਟ ਮੰਤਰੀ ਰਹੇ ਨੇ, ਕੁਝ ਵਿਧਾਇਕ ਰਹੇ ਨੇ ਜਿਨ੍ਹਾਂ ਤੇ ਪਰਚਿਆਂ ਦੀ ਸਿਆਸਤ ਦੇ ਇਲਜ਼ਾਮ ਲੱਗੇ ਨੇ।
ਜੀ।
ਇਹਨਾਂ ਸਿਆਸਤ ਦੇ ਵਿੱਚ ਭਾਵੇਂ ਕਿ ਭਾਰਤ ਭੂਸ਼ਣ ਆਸ਼ੂ ਦੀ ਗੱਲ ਹੋਵੇ ਜਾਂ ਕਈ ਅਜਿਹੇ ਹੋਰ ਵੀ ਮੰਤਰੀ ਨੇ ਜਾਂ ਕਿਆ ਆਪਣੇ ਐਮਐਲਏ ਸਾਹਿਬ ਨੇ ਜਿਹੜੇ ਕਿ ਐਕਸ ਹੋ ਗਏ ਸਨ, ਉਹਨਾਂ ਤੇ ਹੁਣ ਪਰਚੇ ਪਏ ਨੇ ਜਾਂ ਵਿਜੀਲੈਂਸ ਦੇ ਵੱਲੋਂ ਰੇਡਾਂ ਮਾਰੀਆਂ ਗਈਆਂ, ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਚੱਲਦੀ ਪਈ ਹੈ।
ਜੀ ਬਿਲਕੁਲ,
ਇਸ ਸਭ ਦੇ ਵਿੱਚ ਅਜਿਹੀ ਸਿਆਸਤ ਦੇ ਵਿੱਚ ਕੀ ਇਹ ਦੋਹੇ ਪਾਰਟੀਆਂ ਰਲ ਕੇ ਕੰਮ ਕਰਨਗੀਆਂ, ਇਹ ਇਸ ਵੇਲੇ ਸਭ ਤੋਂ ਵੱਡਾ ਵਿਸ਼ਾ ਬਣਿਆ ਹੋਇਆ ਜੀ।
ਵਿਸ਼ਾ ਬਣਿਆ ਹੋਇਆ। ਇਹਦੇ ਨਾਲ ਨਰਿੰਦਰ ਜੀ ਗੱਲ ਕਰੀਏ ਕਿ ਜਿਹੜਾ ਬਿਆਸ ਦਰਿਆ ਦੇ ਵਿੱਚ ਦੋ ਸੱਕੇ ਭਰਾਵਾਂ ਦੇ ਵੱਲੋਂ ਛਾਲ ਮਾਰੀ ਗਈ ਹੈ ਵੀ ਇੱਕ ਦੀ ਲਾਸ਼ ਮਿਲ ਗਈ ਹੈ, ਉਸ ਤੋਂ ਬਾਅਦ ਜਿਹੜੇ ਨੇ ਪੁਲਿਸ ਅਧਿਕਾਰੀਆਂ ਤੇ ਯਾਨੀ ਕਿ ਐਸਐਚਓ ਤੇ ਇੱਕ ਮਹਿਲਾ ਕਰਮਚਾਰੀ ਤੇ ਵੀ ਮਾਮਲਾ ਦਰਜ ਹੋਇਆ ਹੈ।
ਹੂੰ ਹੂੰ ਜੀ ਹੂੰ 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 ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਬੀਤੇ ਅੱਜ ਤੋਂ ਹਫ਼ਤਾ ਪਹਿਲਾਂ ਦੀ ਗੱਲ ਹੋ ਗਈ, ਦੋ ਸਕੇ ਭਰਾਵਾਂ ਦੇ ਵੱਲੋਂ ਬਿਆਸ ਦਰਿਆ ਦੇ ਗੋਇੰਦਵਾਲ ਪੁਲ ਤੋਂ ਛਾਲ ਲਗਾ ਦਿੱਤੀ ਗਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਇਹਨਾਂ ਦੋਹਾਂ ਦਾ ਨਾਮ ਮਾਨਵਜੀਤ ਢਿੱਲੋਂ ਤੇ ਜਸ਼ਨ ਜਸ਼ਨਵੀਰ ਢਿੱਲੋਂ ਸੀ, ਜਿਸ ਤੋਂ ਬਾਅਦ ਹੁਣ ਇੱਕ ਦੀ ਲਾਸ਼ ਮਿਲੀ ਹੈ।
ਜੀ ਬਿਲਕੁਲ ਬਿਲਕੁਲ, ਜਸਮੀਤ ਢਿੱਲੋਂ ਜੀ
ਦੱਸਿਆ ਜਾ ਰਿਹਾ ਹੈ ਕਿ ਮੰਡ ਧੁੰਦਾ ਪਿੰਡ ਦੇ ਕੋਲੋਂ ਇਹ ਲਾਸ਼ ਮਿਲੀ, ਜਿਸ ਤੋਂ ਬਾਅਦ ਜਦੋਂ ਪੋਸਟਮਾਰਟਮ ਦੇ ਲਈ ਭੇਜੀ ਗਈ ਤਾਂ ਉਦੋਂ ਪਰਿਵਾਰ ਵਾਲਿਆਂ ਨੂੰ ਜਦੋਂ ਬੁਲਾਇਆ ਗਿਆ ਤਾਂ ਕੜੇ ਤੋਂ ਤੇ ਬੂਟਾਂ ਤੋਂ ਸ਼ਨਾਖਤ ਹੋਈ ਹੈ, ਜਿਸ ਦੇ ਵਿੱਚ ਜਸ਼ਨਵੀਰ ਦੀ ਸ਼ਨਾਖਤ ਹੋਈ ਹੈ।
ਬਿਲਕੁਲ ਜੀ
ਜਿਸ ਤੋਂ ਬਾਅਦ ਕਿ ਹੁਣ ਇਸ ਮਾਮਲੇ ਨੇ ਤੂਲ ਫੜਿਆ, ਕਿਉਂਕਿ ਪਰਿਵਾਰ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਹੁਣ ਪੋਸਟਮਾਰਟਮ ਤੋਂ ਬਾਅਦ ਸੰਸਕਾਰ ਉਦੋਂ ਹੋਵੇਗਾ ਜਦੋਂ ਕਿ ਪੁਲਿਸ ਅਧਿਕਾਰੀਆਂ ਤੇ ਕੋਈ ਕਾਰਵਾਈ ਹੁੰਦੀ ਹੈ। ਤੇ ਇਸ ਸਭ ਦੇ ਵਿੱਚ ਹੁਣ ਐਸਐਚਓ ਦੇ ਨਾਲ ਤਿੰਨ ਹੋਰ ਅਧਿਕਾਰੀਆਂ ਤੇ ਕਾਰਵਾਈ ਹੋਈ ਹੈ, ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਐਸਐਚਓ ਨਵਦੀਪ, ਮਹਿਲਾ ਕਾਂਸਟੇਬਲ ਜਗਜੀਤ ਕੌਰ ਤੇ ਮੁਨਸ਼ੀ ਬਲਵਿੰਦਰ ਸਿੰਘ ਤੇ ਕਾਰਵਾਈ।
ਬਿਲਕੁਲ
ਇਸ ਤੋਂ ਬਾਅਦ ਕਿਤੇ ਨਾ ਕਿਤੇ ਕੀ ਇਹ ਮਾਮਲਾ ਹੁਣ ਅੱਗੇ ਜਾਊਗਾ, ਕੀ ਸੰਸਕਾਰ ਹੋਵੇਗਾ, ਇੱਕ ਵੱਡਾ ਸਸਪੈਂਸ ਬਣਿਆ। ਪਰ ਜੇਕਰ ਗੱਲ ਕੀਤੀ ਜਾਵੇ, ਜਦੋਂ ਦੋ ਸਕੇ ਭਰਾਵਾਂ ਦੇ ਵੱਲੋਂ ਛਾਲ ਲਗਾਈ ਗਈ ਦਰਿਆ ਦੇ ਵਿੱਚ, ਉਦੋਂ ਸਭ ਤੋਂ ਵੱਡੀ ਗੱਲ ਜੋ ਕਿ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਸੀ ਕਿ ਇਲਜ਼ਾਮ ਲੱਗੇ ਸਨ Punjab ਪੁਲਿਸ ਦੇ ਉੱਚ ਅਧਿਕਾਰੀ ਤੇ ਐਸਐਚਓ ਤੇ ਨਾਲ ਦੀ ਨਾਲ ਹੋਰ ਅਧਿਕਾਰੀਆਂ ਦੇ ਕਿ ਉਹਨਾਂ ਦੇ ਵੱਲੋਂ ਦੋਵੇਂ ਸਕੇ ਭਰਾਵਾਂ ਨੂੰ ਬੇਇੱਜ਼ਤ ਕੀਤਾ ਗਿਆ, ਕੁੱਟਮਾਰ ਕੀਤੀ ਗਈ।
ਜੀ ਬਿਲਕੁਲ ਜੀ
ਤੇ ਕੁੱਟਮਾਰ ਸਭ ਤੋਂ ਵੱਡਾ ਸਵਾਲ ਇਹ ਬਣਿਆ ਹੋਇਆ ਕਿ ਜੇਕਰ ਤੁਸੀਂ ਕਿਸੇ ਨਾਲ ਜੇਲ੍ਹ ਦੇ ਵਿੱਚ ਜਾਂ ਬੰਦ ਕੋਠੜੀ ਦੇ ਵਿੱਚ ਕੁੱਟਮਾਰ ਕਰਦੇ ਹੋ ਕਿ ਅਜਿਹੀ ਕਿਹੜੀ ਕੁੱਟਮਾਰ ਹੋਵੇਗੀ ਕਿ ਦੋਨੇ ਸਕੇ ਭਰਾਵਾਂ ਦੇ ਵੱਲੋਂ ਇੰਨੀ ਮੈਂਟੈਲਿਟੀ, ਮਾਨਸਿਕਤਾ ਉਹਨਾਂ ਦੀ ਥੱਲੇ ਚਲੇਗੀ ਜਾਂ ਇਹਨਾਂ ਡਿਪਰੈਸ਼ਨ ਦੇ ਵਿੱਚ ਆ ਕੇ ਕਿ ਉਹਨਾਂ ਦੇ ਵੱਲੋਂ ਛਾਲ ਹੀ ਲਗਾ ਦਿੱਤੀ ਗਈ।
ਕੁੱਟਮਾਰ ਕਰ ਬਿਲਕੁਲ ਜੀ ਬਿਲਕੁਲ
ਲਾਸ਼ ਲੱਭਣ ਦੀ ਕੋਸ਼ਿਸ਼ ਕਰਦੇ ਰਹੇ, ਹਫਤਾ ਹੋ ਗਿਆ ਸੀ, ਪਰ ਅੱਜ ਜੋ ਅਪਡੇਟ ਆਇਆ ਹੈ ਕਿ ਲਾਸ਼ ਲੱਭ ਗਈ ਹੈ, ਪਰਿਵਾਰ ਦੇ ਵੱਲੋਂ ਸ਼ਨਾਖਤ ਕਰ ਲਈ ਗਈ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਐਸਐਚਓ ਨਵਦੀਪ ਦੇ ਨਾਲ ਤਿੰਨ ਹੋਰ ਤੇ।
ਜੀ ਲੱਭ ਗਈ ਜੀ
ਇਸ ਸਭ ਦੇ ਵਿੱਚ ਹੁਣ ਸਭ ਤੋਂ ਵੱਡੀ ਗੱਲ ਇਹੀ ਆ, ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, ਇਸ ਤੋਂ ਬਾਅਦ ਕੀ ਉਹਨਾਂ ਦੀ ਜਿਹੜੀ ਅਫਸਰੀ ਮਿਲੀ ਹੋਈ ਹੈ, ਜਿਹੜੀ ਸਰਕਾਰੀ ਡਿਊਟੀਆਂ ਮਿਲੀਆਂ ਹੋਈਆਂ, ਉਹਨਾਂ ਤੇ ਕੀ ਕਾਰਵਾਈ ਕਰਦੀ ਹੈ ਸਰਕਾਰ, ਦੇਖਣ ਵਾਲਾ ਹੋਵੇਗਾ।
ਜੀ ਬਿਲਕੁਲ
ਜੀ
ਬਿਲਕੁਲ, ਕਿਤੇ ਨਾ ਕਿਤੇ ਹੋ ਸਕਦਾ ਹੈ ਬਰਖਾਸਤਗੀ ਹੋਵੇ ਜਾਂ ਫਿਰ ਹੋਰ ਕੁਝ ਵੀ ਜਿਹੜੇ ਕਿਆਸ ਲਗਾਏ ਜਾ ਰਹੇ ਨੇ।
ਜੀ ਹੂੰ ਹੂੰ
ਇਹਦੇ ਨਾਲ ਹੀ ਗੱਲ ਕਰ ਲੈਂਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਪਟਵਾਰੀਆਂ ਦੇ ਵੱਲੋਂ ਇੱਕ ਹੜਤਾਲ ਕੀਤੀ ਗਈ ਸੀ, ਕਲਮ ਛੋੜ ਹੜਤਾਲ, ਜਿਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਲਿਆ ਸੀ ਕਿ ਵੀ ਤੁਸੀਂ ਆਪਣੇ ਵੱਲੋਂ ਹੜਤਾਲ ਕਰਤੀ ਹੈ, ਪਰ ਕਲਮ ਕਿਸ ਨੂੰ ਫੜਾਉਣੀ ਆ ਉਹ ਸਾਡੇ ਉੱਤੇ ਡਿਪੈਂਡ ਕਰਦਾ ਹੈ।
ਜੀ ਹੂੰ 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 ਜੀ ਹੂੰ
ਪਰ ਹੁਣ ਫਿਰ ਕੁਝ ਸਰਕਾਰੀ ਮੁਲਾਜ਼ਮ ਨੇ ਜਿਹੜੇ ਕਲਮ ਛੋੜ ਹੜਤਾਲ ਤੇ ਜਾ ਰਹੇ ਨੇ, ਕਿਹੜੇ ਮੁਲਾਜ਼ਮ ਨੇ, ਇਹਨਾਂ ਦਾ ਕੀ ਕਾਰਨ ਹੈ?
ਜੀ ਸੋ ਤੁਸੀਂ ਪਟਵਾਰੀਆਂ ਦੀ ਗੱਲ ਕੀਤੀ ਹੈ, ਪਟਵਾਰੀਆਂ ਦੇ ਵੱਲੋਂ ਭਾਵੇਂ ਕਿ ਉਸ ਵੇਲੇ ਕਲਮ ਛੋੜ ਹੜਤਾਲ ਦੀ ਗੱਲ ਕੀਤੀ ਗਈ ਸੀ, ਪਰ ਉਹਨਾਂ ਦੇ ਵੱਲੋਂ ਹੜਤਾਲ ਤੋਂ ਬਾਅਦ ਆਪਣਾ ਜਿਹੜਾ ਵਾਧੂ ਚਾਰਜ ਮਿਲੇ ਸੀ ਉਹਨਾਂ ਤੇ ਕੰਮ ਨਹੀਂ ਕੀਤਾ ਗਿਆ।
ਜੀ ਬਿਲਕੁਲ
ਪਰ ਹੁਣ ਇਸ ਵੇਲੇ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਗਿਆਰਾਂ ਤੋਂ ਤੇਰਾਂ ਦੇ ਵਿਚਕਾਰ ਉਹ ਕਲਮ ਛੋੜ ਹੜਤਾਲ ਤੇ ਜਾ ਸਕਦੇ ਨੇ ਅਤੇ ਦਸ ਤਰੀਕ ਤੱਕ ਦਾ, ਦਸ ਸਤੰਬਰ ਤੱਕ ਦਾ ਅਲਟੀਮੇਟਮ ਸਰਕਾਰ ਨੂੰ ਦੇ ਦਿੱਤਾ ਗਿਆ ਹੈ।
ਅਲਟੀਮੇਟਮ ਦਿੱਤਾ, ਬਿਲਕੁਲ।
ਚੇਤਾਵਨੀ ਦਿੱਤੀ ਗਈ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਪੂਰੀ।
ਲਗਾਤਾਰ ਸਰਕਾਰ ਜਿਹੜੀ ਹੈ, Aam Aadmi Party ਸੱਤਾ ਦੇ ਵਿੱਚ ਆਈ ਹੈ, ਪਰ ਉਹਨਾਂ ਨੂੰ ਇਸ ਅਜਿਹੀ ਕਦੇ ਜਿਹੜੀ ਇੱਕ ਚੁਣੌਤੀ ਨਹੀਂ ਦੇਖਣ ਨੂੰ ਮਿਲੀ ਸੀ, ਕਿਉਂਕਿ ਜਿਹੜੇ ਦੂਸਰੇ ਮੁੱਦੇ ਸੀ, ਭਾਵੇਂ ਕਿ ਸਿੱਧੂ ਮੂਸੇਵਾਲੇ ਦਾ ਮੁੱਦਾ ਹੋਵੇ ਜਾਂ Punjab ਦੇ ਵਿੱਚ ਨਸ਼ਿਆਂ ਦਾ ਮੁੱਦਾ ਹੋਵੇ, ਇਹ ਬਹੁਤ ਵੱਡੇ ਮੁੱਦੇ ਬਣੇ ਹੋਏ ਸਨ।
ਜੀ।
ਪਰ ਜਦੋਂ ਸਰਕਾਰ ਦੇ ਪ੍ਰਸ਼ਾਸਨ ਦੇ ਮੁਲਾਜ਼ਮ, ਜਿਹੜੇ ਵੱਡੀ ਧਿਰ ਮੰਨੀ ਜਾਂਦੀ ਹੈ, ਇੱਕ ਵੋਟ ਬੈਂਕ ਦੀ ਗੱਲ ਕਰਦੇ ਹਾਂ, ਉਹ ਸਰਕਾਰ ਦੇ ਖਿਲਾਫ ਜਾਣ ਲੱਗ ਜਾਣ ਤਾਂ ਕਿਤੇ ਨਾ ਕਿਤੇ ਇਹ ਇੱਕ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ।
ਬਿਲਕੁਲ। ਜੀ।
ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਲੋਕ ਸਭਾ ਚੋਣਾਂ ਆ ਰਹੀਆਂ ਵਾ, ਭਾਵੇਂ ਕਿ ਐਮਸੀਡੀ ਚੋਣਾਂ ਆ ਰਹੀਆਂ, ਇਸ ਦੇ ਵਿੱਚ ਜ਼ਿਆਦਾ ਫਰਕ ਨਹੀਂ ਪਵੇਗਾ, ਕਿਉਂਕਿ ਜਿਸ ਤਰ੍ਹਾਂ ਸਿਆਸੀ ਪੰਡਤ ਵੀ ਕਹਿੰਦੇ ਤੇ ਅਸੀਂ ਦੇਖਦੇ ਵੀ ਆਏ ਹਾਂ ਕਿ ਜਦੋਂ ਸਰਕਾਰ ਜਿਹਦੀ ਹੁੰਦੀ ਹੈ, ਉਸ ਸਰਕਾਰ ਦਾ ਹੀ ਮੇਅਰ ਬਣਦਾ ਹੈ, ਉਹ ਸਰਕਾਰ ਦਾ ਹੀ ਕਿਤੇ ਨਾ ਕਿਤੇ ਜਿੱਤ ਹੁੰਦੀ ਹੈ ਐਮਸੀਡੀ ਦੇ ਵਿੱਚ।
ਜੀ। ਜੀ।
ਪਰ ਕਿਤੇ ਨਾ ਕਿਤੇ ਕਹਿੰਦੇ ਲੋਕਤੰਤਰ ਹੀ ਹੈ, ਲੋਕਤੰਤਰ ਦੇ ਵਿੱਚ ਅਧਿਕਾਰ ਹੈ ਤੇ ਕੀ ਲੋਕਤੰਤਰੀ ਹੱਕ ਦੇ ਵਿੱਚ ਇਹ ਵੋਟਾਂ ਹੋਣਗੀਆਂ, ਦੇਖਣ ਵਾਲਾ ਹੋਵੇਗਾ। ਪਰ ਦੂਸਰੇ ਪਾਸੇ Punjab ਦੇ ਵਿੱਚ ਜੇਕਰ ਪ੍ਰਸ਼ਾਸਨ, ਮੁਲਾਜ਼ਮ ਜਿਹੜੇ ਸਰਕਾਰੀ ਹੈ, ਜੇਕਰ ਸਰਕਾਰ ਦੇ ਹੱਕ ਤੋਂ ਬਾਹਰ ਜਾਂਦੇ ਨੇ, ਸਰਕਾਰ ਦੀ ਐਂਟੀ ਹੁੰਦੇ ਨੇ, ਤਾਂ ਸਰਕਾਰ ਨੂੰ ਸੋਚਣਾ ਪਵੇਗਾ ਇਸ ਦੇ ਵਿੱਚ।
ਜੀ। ਬਿਲਕੁਲ।
ਜੀ।
ਇਸ ਦੇ ਨਾਲ ਹੀ ਨਰਿੰਦਰ ਜੀ, ਜੇਕਰ ਅਸੀਂ Punjab ਤੋਂ ਥੋੜ੍ਹਾ ਜਿਹਾ ਹਟਦੇ ਹਾਂ, ਹਰਿਆਣੇ ਵੱਲ ਨੂੰ ਜਾਂਦੇ ਹਾਂ ਤਾਂ ਉੱਥੇ ਦੀ ਗੱਲ ਕਰਦੇ ਹਾਂ ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਪ੍ਰਧਾਨ ਨੇ ਕਰਮਜੀਤ ਸਿੰਘ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਤੇ ਉਹਨਾਂ ਦਾ ਇਸ ਤਰੀਕੇ ਨਾਲ ਅਸਤੀਫਾ ਦੇਣਾ ਤੁਸੀਂ ਕੀ ਸਮਝਦੇ ਹੋ?
ਹੂੰ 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 ਜੀ ਜੀ ਜੀ। ਦੇਖੋ, ਉਹਨਾਂ ਦੇ ਵੱਲੋਂ ਗ੍ਰਹਿ ਵਿਭਾਗ ਦੇ ਜਿਹੜੇ ਵਧੀਕ ਸਕੱਤਰ ਵਾ, ਉਹਨਾਂ ਨੂੰ ਅਸਤੀਫਾ ਦੇ ਦਿੱਤਾ ਗਿਆ ਹੈ।
ਜੀ।
ਇਸ ਦੇ ਵਿੱਚ ਕਾਰਨ ਕਈ ਮੰਨੇ ਜਾ ਰਹੇ ਨੇ। ਜਦੋਂ ਦੇ ਪ੍ਰਧਾਨ ਬਣੇ ਨੇ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ, ਉਦੋਂ ਤੋਂ ਹੀ ਰੌਲਾ ਪਿਆ ਹੋਇਆ ਸੀ ਕਿ ਸਾਨੂੰ ਪ੍ਰੋਪਰ ਜਿਹੜਾ ਕਹਿੰਦੇ ਨੇ ਸਿੱਖੀਜ਼ਮ ਨੂੰ ਲੈ ਕੇ ਦਾਦੂਵਾਲ ਸਾਹਿਬ ਦੇ ਵੱਲੋਂ ਵੀ ਬਹੁਤ ਜ਼ੋਰ ਲਗਾਇਆ ਗਿਆ ਸੀ ਕਿ ਮੈਂ ਪ੍ਰਧਾਨਗੀ ਦੇ ਵਿੱਚ ਅੱਗੇ ਆਵਾਂ।
ਜੀ। ਬਿਲਕੁਲ।
ਪਰ ਉਸ ਵੇਲੇ ਜਦੋਂ ਉਹ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਆ ਮਨੋਹਰ ਲਾਲ ਖੱਟੜ ਦੇ ਵੱਲੋਂ ਕਿਤੇ ਨਾ ਕਿਤੇ ਇਹ ਸਿੱਧਾ ਚਾਰਜ ਕਹਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਕਰਮਜੀਤ ਸਿੰਘ ਨੂੰ ਲਗਾ ਦਿੱਤਾ ਪ੍ਰਧਾਨ ਤੇ ਇਹ ਸਿੱਖਾਂ ਦੇ ਹੱਕ ਦੇ ਵਿੱਚ ਹਰੇਕ ਗੱਲ ਕਰਨਗੇ।
ਜੀ। ਬਿਲਕੁਲ। ਬਿਲਕੁਲ। ਬਿਲਕੁਲ।
ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਅਸਤੀਫੇ ਦਾ ਮੁੱਖ ਕਾਰਨ ਕੀ ਮੰਨਿਆ ਜਾਂਦਾ ਕਿ ਲਗਾਤਾਰ ਵਿਰੋਧਤਾ ਹੋਣੀ ਤੇ ਜੋ ਬੀਤੇ ਦਿਨ ਕਮੇਟੀ ਦੇ ਵਿੱਚ ਹੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਉਸ ਲੜਾਈ ਦੇ ਵਿੱਚ ਕਹਿੰਦੇ ਨੇ ਕਿ ਅਜਿਹੀ ਸ਼ਬਦਾਵਲੀ ਬੋਲੀ ਗਈ, ਜੇਕਰ ਇੱਕ ਪ੍ਰਧਾਨ ਦੀ ਹੈਸੀਅਤ ਦੇ ਕੋਈ ਬੰਦਾ ਬੈਠਾ ਹੋਵੇ ਤਾਂ ਸ਼ਾਇਦ ਉਹ ਸੁਣ ਨਹੀਂ ਸਕਦਾ।
ਜੀ। ਲੜਾਈ ਹੁੰਦੀ। ਜੀ।
ਇਸ ਕਰਕੇ ਉਹਨਾਂ ਦੇ ਵੱਲੋਂ ਤੇ ਨਾਲ ਦੀ ਨਾਲ ਮੁੱਖ ਸਕੱਤਰ ਗੁਰਵਿੰਦਰ ਧੀਮਾਨ ਦੇ ਵੱਲੋਂ ਵੀ ਅਸਤੀਫਾ ਜਿਹੜਾ ਹੈ ਕਿ ਉਹ ਦੇ ਦਿੱਤਾ ਗਿਆ। ਇਸ ਕਰਕੇ ਕਿਤੇ ਨਾ ਕਿਤੇ ਹੁਣ ਇਸ ਸਭ ਦੇ ਵਿੱਚ ਜਿਸ ਤਰ੍ਹਾਂ ਐਸਜੀਪੀਸੀ ਦੀ ਗੱਲ ਕਰਦੇ ਹਾਂ, Punjab ਦੇ ਵਿੱਚ ਐਸਜੀਪੀਸੀ ਦੇ ਵਿੱਚ ਪ੍ਰਧਾਨ ਸਾਹਿਬ ਬਣੇ ਹੋਏ ਨੇ ਤੇ ਦੂਸਰੇ ਪਾਸੇ ਹਰਿਆਣਾ ਦੇ ਵਿੱਚ ਕੀ ਹੁਣ ਦਾਦੂਵਾਲ ਸਾਹਿਬ ਦੇ ਵੱਲੋਂ ਇੱਕ ਵਾਰ ਫੇਰ ਜ਼ੋਰ ਲਗਾਇਆ ਜਾਵੇਗਾ ਜਾਂ ਫਿਰ ਕਿਹੜੇ ਨਵੇਂ ਪ੍ਰਧਾਨ ਆਉਣਗੇ, ਇਹ ਕਿਤੇ ਨਾ ਕਿਤੇ ਦੇਖਣ ਵਾਲਾ ਹੋਵੇਗਾ। ਜੀ।
ਬਿਲਕੁਲ ਜੀ, ਦੇ ਨਾਲ ਹੀ ਜਿਸ ਤਰ੍ਹਾਂ ਕਿ ਅਸੀਂ ਸੂਬੇ ਦੇ ਵਿੱਚ ਵੱਧ ਰਹੀਆਂ ਸੁਰਖੀਆਂ ਜਿਹੜੀ ਮੁੱਖ ਨੇ ਉਹਦੇ ਉੱਪਰ ਚਰਚਾ ਕੀਤੀ ਹੈ, ਠੀਕ ਹੈ, ਦਰਸ਼ਕਾਂ ਨੂੰ ਵੀ ਕਿਤੇ ਨਾ ਕਿਤੇ ਕਲੀਅਰ ਹੋਇਆ ਹੋਊਗਾ ਜੋ ਉਹਨਾਂ ਦੇ ਆਪਣੇ ਕੁਐਸਚਨ ਰਹੇ ਹੋਣਗੇ ਜਾਂ ਪ੍ਰਸ਼ਨ ਹੋਣਗੇ, ਤੇ ਅਸੀਂ ਫਿਰ ਅਜਿਹੇ ਮੁੱਦੇ ਨੂੰ ਲੈ ਕੇ ਹਾਜ਼ਰ ਹੋਵਾਂਗੇ ਤਾਂ ਕਿ ਦਰਸ਼ਕਾਂ ਨੂੰ ਜਿਹੜੇ ਹੈ ਉਹ ਹਰ ਰੋਜ਼ ਕੁਝ ਨਾ ਕੁਝ ਨਵਾਂ ਅਪਡੇਟ ਮਿਲਦਾ ਰਹੇ।
ਹੂੰ ਜੀ। ਹੂੰ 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 ਜੀ।
ਤੇ ਜਿਸ ਤਰੀਕੇ ਦੇ ਨਾਲ ਅਸੀਂ ਅੱਜ ਮੁੱਖ ਸੁਰਖੀਆਂ ਦੇ ਉੱਤੇ, ਵੱਡੀਆਂ ਖਬਰਾਂ ਦੇ ਉੱਤੇ ਅਪਡੇਟ ਦਿੱਤੀ ਹੈ ਕਿ ਕੀ ਕੁਝ ਵਾਪਰ ਰਿਹਾ ਹੈ Punjab ਦੇ ਵਿੱਚ, ਜਿਸ ਸਰਕਾਰ ਦੀ ਵੀ ਗੱਲ ਕੀਤੀ ਜਾਵੇ ਤਾਂ ਸਰਕਾਰੀ ਸਮੀਕਰਨ ਕਿਸ ਤਰ੍ਹਾਂ ਦੇ ਹੋ ਸਕਦੇ ਨੇ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕੁਝ ਹੋ ਰਿਹਾ, ਇਸ ਤਰ੍ਹਾਂ ਦੇ ਮੁੱਦੇ ਲੈ ਕੇ ਫਿਰ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਦੇਖਦੇ ਰਹੋ S M Z news.